ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਲੰਡੇ ਪਿੰਡ ਦੇ ਵਿੱਚ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਭਲੂਰ ਪਿੰਡ ਦਾ ਗਵੰਡੀ ਪਿੰਡ ਆ, ਰੋਡੇ ਪਿੰਡ ਦਾ ਗਵੰਡੀ ਪਿੰਡ ਆ, ਸਮਾਲਸਰ ਪਿੰਡ ਦਾ ਗਵੰਡੀ ਪਿੰਡ ਆ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਚੰਗੇ ਦੁੱਧ ਦੀ ਮਾਲਕਣ ਗਾਂ ਵਿਕਾਊ ਆ। ਫਾਰਮਰ ਕਿੱਤੇ ਨਾਲ ਜਿਹੜੇ ਜੁੜੇ ਹੋਏ ਆ, ਡੇਅਰੀ ਦੇ ਨਾਲ ਕਿੱਤੇ ਨਾਲ ਜੁੜੇ ਹੋਏ, ਉਹ ਗਾਂ ਨੂੰ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਕਿਉਂਕਿ ਦੁੱਧ ਦਾ ਰਿਕਾਰਡ ਬਹੁਤ ਚੰਗਾ ਗਾਂ ਦਾ। ਆਓ ਕਰਦੇ ਹਾਂ ਗੱਲਬਾਤ ਸਾਰੀ, ਆਪਾਂ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਅੰਕਲ ਜੀ?
ਠੀਕ ਹੈ ਜੀ।
ਵਧੀਆ ਸਿਹਤ ਘਰ ਅੱਛਾ ਅੰਕਲ, ਨਾਂ ਦੱਸ ਦਈਏ ਆਪਣਾ।
ਹਾਂਜੀ, ਠੀਕ ਹੈ ਜੀ। ਹਾਂਜੀ, ਗੁਰਨੈਬ ਸਿੰਘ ਜੀ।
Gurnaib Singh, Son of Joginder Singh.
son of Joginder Singh ji. ਹਾਂ।
ਅੱਛਾ ਗੁਰਨੈਬ ਭਾਈ, ਆਪਾਂ ਇੱਕ ਗਾਂ ਵੇਚਣੀ ਹੈ ਹਨਾ?
ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਹੈ ਐਤਕੀ?
ਇਹ ਤੀਜੇ ਸੂਏ ਸੂਣੀ ਹੈ ਜੀ। ਘਰ ਦੀ ਵਹਿੜ ਹੈ ਜੀ, ਹਾਂ।
ਤੀਜੇ ਸੂਏ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਇਹਦੇ ਬਾਈ ਸੂਣ ਦੇ ਵਿੱਚ?
ਇਹ ਹੈ ਜੀ 9-10 ਦਿਨ ਪਏ ਜੀ।
9-10 ਦਿਨ ਪਏ ਆ।
ਹਾਂਜੀ।
ਕਿੰਨਾ ਦੁੱਧ ਦੀ ਮਾਲਕਣ ਰਹੀ ਹੋਈ ਹੈ?
ਇਹ ਦੁੱਧ ਇਹ 30 ਲੀਟਰ ਦਿੱਤਾ ਜੀ।
30 ਲੀਟਰ ਦੁੱਧ ਇਹਨੇ ਦਿੱਤਾ ਹੋਇਆ।
ਹਾਂਜੀ।
ਚੋਣ ਚਾਣ ਨੂੰ ਓਕੇ ਜਾਵਾਂ?
ਓਕੇ ਆ, ਕੋਈ ਨੁਕਸ ਹੋਵੇ ਆਪਾਂ ਜ਼ਿੰਮੇਵਾਰ ਹਾਂ ਜੀ।
ਠੀਕ ਹੈ, ਜੇ ਕੋਈ ਭਰਾ ਕਹੇ ਮੈਂ ਚੋ ਕੇ ਤੇਰੀ ਚਵਾ ਕੇ ਵੀ ਦੇ ਦੇਗਾ?
ਜੋ ਮਰਜ਼ੀ ਕਰ ਲਿਓ, ਉਵੇਂ ਕਰ ਤਸੱਲੀ ਹੈ ਜੀ।
ਠੀਕ ਹੈ ਬਾਈ, ਠੀਕ ਹੈ ਜੀ। ਸੂਆ ਇਹਨੇ ਕਿੰਨਵਾਂ ਸੂਣਾ ਐਤਕੀ?
ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਦਿਨ ਕਿੰਨੇ ਪਏ ਇਹਦੇ ਹਜੇ?
ਅਜੇ ਇਹਦੇ 9-10 ਦਿਨ ਪਏ ਜੀ।
9-10 ਦਿਨ ਪੂਰੇ ਹੋਣ ਚ ਪਏ।
ਹਾਂਜੀ।
ਫਿਰ ਤਾਂ ਥੱਲੋਂ ਬਹੁਤ ਬਣਦੀ ਹੋਣੀ ਹੈ।
ਪੂਰੀ ਤਿਆਰ ਬਣੂ, ਪੂਰੀ ਅੜ ਜਾਣੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਗਰਮੀ ਕਰਕੇ ਥੋੜੀ ਖੁਸ਼ਕ ਹੈ।
ਠੀਕ ਹੈ, ਠੀਕ ਹੈ। ਰੇਟ ਕੀ ਰਹੂਗਾ ਇਹਦਾ ਜੀ?
ਰੇਟ ਇਹਦੀ 1.15 ਜੀ।
1.15 ਮਾਨਤਾਨ ਹੋ ਜੂ ਵਿੱਚੋਂ ਜੀ?
ਹਾਂ, ਹੋ ਜੂਗਾ ਜੀ।
ਠੀਕ ਹੈ, ਤੂੰ ਮੜਿਆ ਕੱਢੇ ਖੋਲੋ ਬਾਹਰ ਨੂੰ। ਲੈ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ। 9 ਦਿਨ ਗਿਣਤੀ ਵਾਲੇ ਪਏ ਆ ਪੂਰੇ ਹੋਣ ਦੇ ਵਿੱਚ। ਕੋਈ 2-4 ਦਿਨ ਉੱਪਰ ਲੈ ਜੇ ਜਾਂ ਘੱਟ ਜੇ, ਉਹ ਗੱਲ ਵੱਖਰੀ ਆ, ਪਰ ਤਿਆਰੀ ਤੂਰੀ ਬੜੀ ਜ਼ਬਰਦਸਤ ਕਰਦੀ ਆ, ਕਿਉਂਕਿ ਪੜੀ ਪੂਰੀ ਕੱਦ ਵਾਲੀ ਗਾਂ, ਛੋਟੀ ਮੋਟੀ ਲੱਗੇ ਨਾ ਜੇ। ਲੇਵੇ ਲੂਵੇ ਲੋ ਪੂਰੀ ਖਬਰਦਾਰ ਆ, ਓਕੇ ਆ ਜਾਵਾਂ ਮਿੱਤਰੋ। ਹਰ ਪੱਖੀ ਕਰਮ ਵਾਲੀ ਦਾ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ, ਸੋਹਣੀ ਸੁਨੱਖੀ ਆ ਜਿੰਨੀ ਹੈਗੀ ਆ, ਡਾਢੀ ਚੰਗੀ ਆ, ਬਿਊਟੀ ਚੰਗੀ ਆ ਗਾਂ ਦੇ ਵਿੱਚ, ਕੱਦ ਚੰਗਾ ਵਾ, ਢਾਂਚਾ ਚੰਗਾ, ਕ੍ਰਾਸ ਪਾਣ ਦੇ ਵਿੱਚ ਪੈਂਦੀ ਆ, ਕਿਉਂਕਿ ਬਈ ਗਰਮੀ ਨਹੀਂ ਮਨਾਉਣੀ ਇਹਨੇ, ਵੱਡੀ ਗੱਲ ਇਹ ਆ। ਆਹ ਵੇਖੋ ਬਈ ਥਣ ਦਾ, ਹੁਣ ਇੱਥੇ ਆ ਜਾਓ। ਥਣ ਦੀ ਮਜ਼ਬੂਤੀ, ਲੇਵੇ ਦਾ ਢਿੱਲਾਪਣ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆ ਹਜੇ, ਖਾਲੀਪਣ ਬਹੁਤ ਪਿਆ ਹਜੇ ਤਾਂ ਭਰਨਾ ਕਰਮਾਂ ਵਾਲੀ ਨੇ। ਵੇਖੋ ਤੁਸੀਂ ਝੋਲ ਕਿੰਨਾ ਪਿਆ, ਉੱਤੋਂ ਪੁੜਾ ਪਾੜਾ ਬਹੁਤ ਢੂਈ ਮਾੜੀ ਜਿਹੀ ਚੱਕਦੀ ਆ, ਬੇਮਲੂਮੀ ਜੀ ਵੀ ਮੰਨ ਲਓ, ਹੋਰ ਕੋਈ ਚੱਕਰ ਨਹੀਂਗਾ।
ਸਿੱਧੇ ਖੜ ਜਾ।
ਕੱਦ ਕਾਠ ਚੰਗਾ, ਵੇਲ ਚੰਗੀ ਆ, ਢਾਂਚਾ ਚੰਗਾ, ਮੂੰਹ ਬਹੁਤ ਸੋਹਣਾ ਵਾ, ਮੂੰਹ ਮੈਂ ਮਿੱਤਰੋ ਮੂੰਹ ਵੇਖ ਲਓ ਇੱਕ ਵਾਰੀ ਕਰਮਾਂ ਵਾਲੀ ਦਾ। ਆਹ ਵੇਖ ਲਓ ਬਾਈ, ਅਡਰ ਦੀ ਕੁਆਲਿਟੀ ਸਾਰੀ ਬਿਹਤਰ। 1,15,000 ਰੁਪਈਆ ਕੀਮਤ ਆ। ਗੁਰਨੈਬ ਬਾਈ ਦਾ ਨੰਬਰ ਲੈ ਲੈਣੇ। ਬਾਈ ਨੰਬਰ ਦੱਸਿਓ ਜੀ ਆਪਣਾ।
99149 ਜੀ।
99149।
51668।
51668, 99149।
ਹਾਂਜੀ।
51668।
ਹਾਂਜੀ।
99149 55668 ਬਾਈ ਦਾ ਨੰਬਰ ਆ। ਪਿੰਡ ਲੰਡੇ ਆ, ਗੁਰਨੈਬ ਸਿੰਘ ਬਾਈ ਦਾ ਨਾਮ ਆ।
ਪੰਚਾਇਤ ਘਰ ਦੇ ਕੋਲੇ ਘਰ ਹੈ ਜੀ।
ਹਾਂਜੀ, ਪੰਚਾਇਤ ਘਰ ਦੇ ਕੋਲੇ ਬਾਈ ਦਾ ਘਰ।
ਪੰਚਾਇਤ ਘਰ ਦੇ ਕੋਲੇ ਘਰ ਹੈ ਜੀ।